ਕੰਗਣਾ ਰਣੌਤ ਦੇ ਥੱਪੜ ਮਾਰਨ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ। ਉੱਥੇ ਹੀ ਹੁਣ ਕੰਗਣਾ ਰਣੌਤ ਦੇ ਥੱਪੜ ਜੜਨ ਵਾਲੀ ਕੁੜੀ ਕੁਲਵਿੰਦਰ ਕੌਰ, ਜਿਹੜੀ ਮੁਲਾਜ਼ਮ ਆ, ਉਹਦਾ ਇੱਕ ਬਿਆਨ ਸਾਹਮਣੇ ਆਇਆ। ਦੱਸਦੀ ਕਿ ਹੁਣ ਇੱਕ ਵੱਡਾ ਬਿਆਨ ਉਹਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਟਵਿੱਟਰ ਦੇ ਉੱਤੇ ਪੋਸਟ ਕੀਤਾ। ਉਸਦਾ ਕਹਿਣਾ ਹੈ ਕਿ ਮੈਂ ਤੈਨੂੰ ਮੈਨੂੰ ਅਜਿਹੀਆਂ ਨੌਕਰੀਆਂ ਦੀ ਕੋਈ ਪਰਵਾਹ ਨਹੀਂ, ਮੈਂ ਆਪਣੀ ਮਾਂ ਅਤੇ ਧੀਆਂ ਭੈਣਾਂ ਦੀ ਇੱਜ਼ਤ ਲਈ ਅਜਿਹੀਆਂ ਹਜ਼ਾਰ ਨੌਕਰੀਆਂ ਕੁਰਬਾਨ ਕਰ ਸਕਦਾ। ਦੱਸਦੀ ਹੈ ਕਿ ਕੁਲਵਿੰਦਰ ਕੌਰ ਜੋ ਕਿ ਪੁਲਿਸ ਦੀ ਹਿਰਾਸਤ ਦੇ ਵਿੱਚ ਆ, ਪਰ ਉਸਦੇ ਵੱਲੋਂ ਆਪਣੇ ਟਵਿੱਟਰ ਅਕਾਊਂਟ ਦੇ ਉੱਤੇ ਟਵੀਟ ਕੀਤਾ ਗਿਆ, ਲਿਖਿਆ ਗਿਆ ਕਿ ਮੈਂ ਅਜਿਹੀਆਂ ਨੌਕਰੀਆਂ ਦੀ ਪਰਵਾਹ ਨਹੀਂ ਕਰਦੀ। ਦੱਸਦੀ ਹੈ ਕਿ ਕਿ ਮੈਂ ਆਪਣੀ ਮਾਂ ਦੀ ਇੱਜ਼ਤ ਅਤੇ ਧੀਆਂ ਭੈਣਾਂ ਦੀ ਇੱਜ਼ਤ ਦੇ ਖਾਤਰ ਅਜਿਹੀਆਂ ਹਜ਼ਾਰਾਂ ਨੌਕਰੀਆਂ ਕੁਰਬਾਨ ਕਰ ਸਕਦਾ। ਦੱਸਦੀ ਹੈ ਕਿ ਲਗਾਤਾਰ ਕੁਲਵਿੰਦਰ ਕੌਰ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪੈ ਰਹੀਆਂ ਨੇ, ਉੱਥੇ ਹੀ ਹੁਣ ਕੁਲਵਿੰਦਰ ਕੌਰ ਦਾ ਬਿਆਨ ਦੇਖਣ ਨੂੰ ਮਿਲ ਗਿਆ। ਜਦੋਂ ਚੱਲਦੇ ਹਾਂ ਲਗਾਤਾਰ ਹੁਣ ਕੁਲਵਿੰਦਰ ਦੇ ਹੱਕ ਦੇ ਵਿੱਚ ਸਿੱਖ ਜਥੇਬੰਦੀ ਹੁਣ ਜਾਂ ਕਿਸਾਨ ਜਥੇਬੰਦੀ ਜਾਂ ਪੰਜਾਬ ਦੇ ਰਾਜਨੀਤਿਕ ਲੀਡਰ ਵੀ ਹੁਣ ਆਉਣੇ ਸ਼ੁਰੂ ਹੋ ਗਏ। ਦੱਸਦੀ ਹੈ ਕਿ ਕੁਲਵਿੰਦਰ ਕੌਰ ਜੋ ਕਿ ਬੀਤੇ ਦਿਨ ਜਿਹਦੇ ਜਿਹੜੇ ਕੰਗਣਾ ਰਣੌਤ ਦੇ ਏਅਰਪੋਰਟ ਦੇ ਉੱਤੇ ਚੈਕਿੰਗ ਦੌਰਾਨ ਹੰਗਾਮਾ ਹੁੰਦਾ ਤੇ ਹੰਗਾਮੇ ਦੌਰਾਨ ਕਿਹਾ ਜਾਂਦਾ ਕਿ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਥੱਪੜ ਜੜਤਾ, ਜਿਸ ਤੋਂ ਬਾਅਦ ਕੁਲਵਿੰਦਰ ਕੌਰ ਨੂੰ ਹਿਰਾਸਤ ਵਿੱਚ ਲਿਆ ਜਾਂਦਾ ਤੇ ਉਸਦੇ ਸਸਪੈਂਡ ਕਰਕੇ ਉਹਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ। ਦੱਸਦੀ ਉੱਥੇ ਹੀ ਹੁਣ ਕੰਗਣਾ ਦੇ ਕੰਗਣਾ ਦੇ ਥੱਪੜ ਮਾਰਨ ਤੋਂ ਬਾਅਦ ਕੁਲਵਿੰਦਰ ਕੌਰ ਦੇ ਲਈ ਸੋਸ਼ਲ ਮੀਡੀਆ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ ਤੇ ਹੁਣ ਇੱਕ ਵੀਡੀਓ ਅਜਿਹੀ ਸਾਹਮਣੇ ਜਿਸ ਦੇ ਵਿੱਚ ਕਿਹਾ ਗਿਆ ਕਿ ਕੁਲਵਿੰਦਰ ਕੌਰ ਦੀ ਜਿਹੜੀ ਗ੍ਰਿਫਤਾਰੀ ਹੋਈ ਆ ਉਹ ਪੰਜਾਬ ਦੀ ਹੱਦ ਦੇ ਵਿੱਚ ਹੋਈ ਆ, ਕਿਉਂਕਿ ਏਅਰਪੋਰਟ ਦਾ ਹਿੱਸਾ ਪੰਜਾਬ ਦੇ ਵਿੱਚ ਆਉਂਦਾ, ਪਰ ਕਿਤੇ ਨਾ ਕਿਤੇ ਹੁਣ ਪੰਜਾਬ ਪੁਲਿਸ ਨੇ ਉਸ ਨੂੰ ਕਿਵੇਂ ਗ੍ਰਿਫਤਾਰ ਹੋਣ ਦਿੱਤਾ। ਦੂਜੇ ਪਾਸੇ ਕਿਹਾ ਜਾਂਦਾ ਕਿ ਕੰਗਣਾ ਰਣੌਤ ਜੇਕਰ ਥੱਪੜ ਜੜ ਦਿੱਤਾ ਉਸ ਦੇ ਕਾਨੂੰਨ ਦੇ ਅਨੁਸਾਰ ਕਾਰਵਾਈ ਹੋਣੀ ਚਾਹੀਦੀ, ਉਸ ਦੇ ਵਿੱਚ ਨੌਕਰੀ ਤੋਂ ਕੱਢਣ ਵਾਲੀ ਕੋਈ ਗੱਲ ਨਹੀਂ। ਜਦੋਂ ਚੱਲਦੇ ਹਾਂ ਲਗਾਤਾਰ ਕੰਗਣਾ ਰਣੌਤ ਦੇ ਖਿਲਾਫ ਅਤੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਵੀਡੀਓ ਪੈ ਰਹੀਆਂ ਹਨ।
ਅੱਜ ਕੰਗਣਾ ਰਣੌਤ ਨੂੰ ਜਿਹੜੀ ਸੀਐਸਐਫ ਦੇ ਕਾਂਸਟੇਬਲ ਨੇ ਥੱਪੜ ਮਾਰਿਆ, ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨੇ ਉਹਦੀ ਅਰੈਸਟ ਜਿਹੜੀ ਕੀਤੀ ਹੈ, ਉਹਨੂੰ ਲੈ ਕੇ ਕਈ ਸਵਾਲ ਖੜੇ ਹੁੰਦੇ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਘਟਨਾ ਹੋਈ ਹੈ, ਜਿਹੜਾ ਐਂਟਰੀ ਗੇਟ ਹੈ ਉਹ ਪੰਜਾਬ ਦੇ ਵਿੱਚ ਹੈ। ਅਗਰ ਉਹ ਪੰਜਾਬ ਦੀ ਹੱਦ ਦੇ ਵਿੱਚ ਹੈ ਤੇ ਚੰਡੀਗੜ੍ਹ ਪੁਲਿਸ ਨੂੰ ਜੁਰਿਸਡਿਕਸ਼ਨ ਕਿੱਦਾਂ ਮਿਲੀ ਇਸ ਉਹਦੀ ਅਰੈਸਟ ਕਰਨ ਦੀ? ਨੰਬਰ ਇੱਕ। ਨੰਬਰ ਦੋ, ਜਿਹੜਾ ਥੱਪੜ ਹੈ, ਥੱਪੜ ਮਾਰਨਾ ਇਹ ਸਿੰਪਲ ਇੰਜਰੀ ਹੈ, ਤਿੰਨ ਸੌ ਤੇਈ ਦਾ ਆਫੈਂਸ ਬਣਦਾ ਹੈ, which is non cognizable offence. ਤੇ ਕੰਗਨਾ ਰਣੌਤ ਕਿਉਂਕਿ ਬੇਸ਼ੱਕ ਉਹ ਇਲੈਕਸ਼ਨ ਜਿੱਤ ਚੁੱਕੀ ਹੈ, ਉਹਨੂੰ ਸਰਟੀਫਿਕੇਟ ਮਿਲ ਚੁੱਕਿਆ ਹੈ, ਪਰ ਉਹਨੇ ਹਜੇ ਤੱਕ ਸ਼ਪਥ ਨਹੀਂ ਲਈ ਹੈ। ਜਦ ਤੱਕ ਉਹ ਓਥ ਨਹੀਂ ਲੈਂਦੀ, ਤਦ ਤੱਕ ਉਹਨੂੰ ਪਬਲਿਕ ਸਰਵੈਂਟ ਯਾਨੀ ਕਿ ਚੁਣਿਆ ਐਮਪੀ ਨਹੀਂ ਮੰਨਿਆ ਜਾ ਸਕਦਾ। ਇਹ ਬਿਲਕੁਲ ਇਸ ਤਰ੍ਹਾਂ ਹੈ ਕਿ ਜਿਵੇਂ ਕਿਸੇ ਬੰਦੇ ਨੂੰ ਡੀਐਸਪੀ ਦੀ ਨਿਯੁਕਤੀ ਪੱਤਰ ਮਿਲ ਜੇ, ਅਪਾਇੰਟਮੈਂਟ ਲੈਟਰ ਮਿਲ ਜੇ, ਪਰ ਜਦ ਤੱਕ ਉਹ ਜੁਆਇਨ ਨਹੀਂ ਕਰਦਾ, ਓਥ ਨਹੀਂ ਲੈਂਦਾ, ਤਦ ਤੱਕ ਉਹਨੂੰ ਡੀਐਸਪੀ ਨਹੀਂ ਮੰਨਿਆ ਜਾਏਗਾ, ਪਬਲਿਕ ਸਰਵੈਂਟ ਨਹੀਂ ਮੰਨਿਆ ਜਾਏਗਾ। ਸੇਮ ਵੇ ਕੰਗਨਾ ਰਣੌਤ ਜਦ ਤੱਕ ਓਥ ਨਹੀਂ ਲੈਂਦੀ, ਤਦ ਤੱਕ ਉਹਨੂੰ ਐਮਪੀ ਨਹੀਂ ਮੰਨਿਆ ਜਾ ਸਕਦਾ। ਇਸ ਕਰਕੇ ਪਬਲਿਕ ਸਰਵੈਂਟ ਵਾਲੇ ਜਿਹੜੇ ਕਾਨੂੰਨ ਨੇ, ਉਹ ਵੀ ਇਸ ਤੇ ਲਾਗੂ ਨਹੀਂ ਹੁੰਦੇ। ਸਾਫ਼-ਸਾਫ਼ ਨਜ਼ਰ ਆਉਂਦਾ ਹੈ ਕਿ ਕਿਸੇ ਦੇ ਦਬਾਅ ਹੇਠ ਚੰਡੀਗੜ੍ਹ ਪੁਲਿਸ ਨੇ ਗੈਰ ਕਾਨੂੰਨੀ ਅਰੈਸਟ ਪਾਈ ਹੈ। ਤੇ ਮੈਂ ਚੰਡੀਗੜ੍ਹ ਪੁਲਿਸ ਨੂੰ ਇੱਕ ਗੱਲ ਦੱਸਣਾ ਚਾਹਾਂਗਾ ਕਿ ਤੁਸੀਂ ਲੋਕਾਂ ਦੇ ਦਬਾਅ ਹੇਠ ਕਿਸੇ ਨੂੰ ਗਲਤ ਅਰੈਸਟ ਜ਼ਰੂਰ ਕਰ ਸਕਦੇ ਹੋ, ਪਰ ਕੋਰਟ ਦੇ ਵਿੱਚ ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ ਹੈ।
ਤੇ ਨਾਲ ਹੀ ਮੈਂ ਸਾਰੇ ਲੋਕਾਂ ਨੂੰ ਵਿਸ਼ਵਾਸ ਕਰਦਾ ਕਿ ਚੰਡੀਗੜ੍ਹ ਜਿਹੜੀ ਸਾਡੇ ਸਾਡੇ ਸਾਥੀ ਨੇ, ਡਿਸਟ੍ਰਿਕਟ ਕੋਰਟ ਚੰਡੀਗੜ੍ਹ ਪ੍ਰੈਕਟਿਸ ਕਰਦੇ ਨੇ, ਉਹਨਾਂ ਵੱਲੋਂ ਸਾਨੂੰ ਪਹਿਲਾਂ ਹੀ ਮੈਸੇਜ ਆ ਗਏ ਨੇ ਕਿ ਉਹ ਕੇਸ ਦੀ ਪ੍ਰੋਪਰ ਪੈਰਵਾਈ ਕਰਨਗੇ ਤੇ ਕੁਲਵਿੰਦਰ ਕੌਰ ਦੇ ਨਾਲ ਕਿਸੇ ਵੀ ਕਿਸਮ ਦਾ ਧੱਕਾ ਨਹੀਂ ਹੋਣ ਦਿੱਤਾ ਜਾਏਗਾ। ਸਤਿ ਸ਼੍ਰੀ ਅਕਾਲ।
ਦੱਸ ਦਈਏ ਕਿ ਕੰਗਣਾ ਰਣੌਤ ਦਾ ਮਾਮਲਾ ਲਗਾਤਾਰ ਭਖਦਾ ਜਿਹੜਾ ਕੰਗਣਾ ਰਣੌਤ ਨੇ ਬਿਆਨ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਉਗਰਵਾਦ ਅਤੇ ਅੱਤਵਾਦ ਦਾ ਬੜਾਵਾ ਹੋ ਰਿਹਾ, ਜਿਸ ਤੋਂ ਬਾਅਦ ਲਗਾਤਾਰ ਕੰਗਣਾ ਰਣੌਤ ਦਾ ਵਿਰੋਧ ਹੋ ਰਿਹਾ। ਉੱਥੇ ਐਸਜੀਪੀਸੀ ਦੇ ਵੱਲੋਂ ਤੇ ਬੀਬੀ ਹਰਸਿਮਰਤ ਕੌਰ ਬਾਦਲ ਅਤੇ ਕਈ ਸਿੱਖ ਜਥੇਬੰਦੀਆਂ ਵੱਲੋਂ ਕੰਗਣਾ ਰਣੌਤ ਦਾ ਵਿਰੋਧ ਕੀਤਾ ਜਾ ਰਿਹਾ। ਉੱਥੇ ਹੀ ਬੀਬੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਸਿੱਖ ਜਥੇਬੰਦੀ ਵੱਡੇ ਵੱਡੇ ਐਲਾਨ ਕੀਤੇ ਨੇ। ਉੱਥੇ ਹੀ ਹੁਣ ਕੈਨੇਡਾ ਤੋਂ ਇੱਕ ਸਿੱਖ ਵਿਅਕਤੀ ਦੇ ਵੱਲੋਂ ਪੰਜ ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਅਤੇ ਪੰਜ ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ। ਉੱਥੇ ਜੀਰਕਪੁਰ ਦੇ ਇੱਕ ਵਪਾਰੀ ਦੇ ਵੱਲੋਂ ਇੱਕ ਲੱਖ ਰੁਪਏ ਦਾ ਇਨਾਮ ਦੇਣ ਦੀ ਗੱਲ ਆਖੀ ਜਾ ਰਹੀ ਹੈ। ਉੱਥੇ ਹੀ ਕੁਲਵਿੰਦਰ ਕੌਰ ਨੂੰ ਹੁਣ ਹਰ ਵਰਗ ਦੀ ਸਪੋਰਟ ਮਿਲ ਜਾ ਰਹੀ ਹੈ, ਕਿਉਂਕਿ ਲਗਾਤਾਰ ਇਹ ਚਰਚਾਵਾਂ ਚੱਲਦੀਆਂ ਨੇ। ਕੁਲਵਿੰਦਰ ਕੌਰ ਦਾ ਪਰਿਵਾਰ, ਉਹਦੇ ਮਾਤਾ ਪਿਤਾ, ਬੱਚਿਆਂ ਦਾ ਹਜੇ ਤਾਂ ਕੋਈ ਪਤਾ ਨਹੀਂ ਲੱਗਾ। ਜਦੋਂ ਚੱਲਦੇ ਹਾਂ ਕਿਸਾਨ ਜਥੇਬੰਦੀ ਡਟ ਕੇ ਖੜ੍ਹੀਆਂ ਨੇ, ਉੱਥੇ ਹਰਿਆਣਾ ਦੇ ਵਿੱਚ ਵੀ ਕੁਲਵਿੰਦਰ ਕੌਰ ਨੂੰ ਪੂਰੀ ਸਪੋਰਟ ਮਿਲੀ। ਹਰਿਆਣਾ ਦੇ ਵਿੱਚ ਕੰਗਣਾ ਰਣੌਤ ਦੇ ਥੱਪੜ ਨੂੰ ਲੈ ਕੇ ਕਿਸਾਨ ਜਥੇਬੰਦੀ ਵੱਲੋਂ ਖੁਸ਼ੀ ਮਨਾਈ, ਢੋਲ ਵਜਾਏ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਸਹੀ ਨਹੀਂ ਹਨ, ਕਿਉਂਕਿ ਜੇਕਰ ਕੰਗਣਾ ਰਣੌਤ ਦੇ ਉੱਤੇ ਥੱਪੜ ਚੜ੍ਹਿਆ ਤਾਂ ਦੋਨੇ ਹੀ ਔਰਤਾਂ ਨੇ, ਪਰ ਫਿਰ ਵੀ ਕੰਗਣਾ ਰਣੌਤ ਨੇ ਜੇਕਰ ਅਜਿਹਾ ਬਿਆਨ ਦਿੱਤਾ ਤਾਂ ਉਸਦੀ ਜਿਹੜੀ ਸ਼ਬਦਾਵਲੀ ਆ ਬਿਆਨਬਾਜ਼ੀ ਦੇ ਤੌਰ 'ਤੇ ਲੈਣੀ ਚਾਹੀਦੀ ਹੈ, ਉਸਦੇ ਹੱਥ ਨਹੀਂ ਚੱਕਣਾ ਚਾਹੀਦਾ। ਪਰ ਕਿਸਾਨਾਂ ਨੂੰ ਵੀ ਚਾਹੀਦਾ ਕੰਗਣਾ ਰਣੌਤ ਦੇ ਚਲੋ ਬਿਆਨ ਦਾ ਵਿਰੋਧ ਕਰਨਾ ਚਾਹੀਦਾ, ਪਰ ਅਜਿਹੇ 'ਚ ਢੋਲ ਵਜਾ ਕੇ ਜਸ਼ਨ ਨਹੀਂ ਮਨਾਉਣੇ ਚਾਹੀਦੇ, ਕਿਉਂਕਿ ਉਹ ਵੀ ਕਿਸੇ ਦੀ ਧੀ ਹੈ ਅਤੇ ਕਿਸੇ ਦੀ ਭੈਣ ਆਜ਼ਾਦੀ ਕਿ ਜੇਕਰ ਕੁਲਵਿੰਦਰ ਕੌਰ ਨੇ ਉਸੇ ਥੱਪੜ ਜੜ ਦਿੱਤਾ ਤਾਂ ਅਜਿਹੇ ਮਾਮਲੇ 'ਚ ਇਹਦੀ ਜਾਂਚ ਹੋਣੀ ਚਾਹੀਦੀ ਹੈ ਅਤੇ ਪੂਰਨ ਤੌਰ 'ਤੇ ਜਿਹੜੀ ਵੀ ਕਾਰਵਾਈ ਹੋਣੀ ਬਣਦੀ ਹੈ ਉਹ ਹੋਣੀ ਚਾਹੀਦੀ ਹੈ। ਪਰ ਕਿਤੇ ਨਾ ਕਿਤੇ ਕੁਲਵਿੰਦਰ ਕੌਰ ਦੇ ਬੱਚਿਆਂ ਨੂੰ, ਮਾਤਾ ਪਿਤਾ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ।